ਦੀ ਤਿਆਲੀ ਕੋਈ ਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ ਗਰਦਾਰਾਂ ਨੂੰ ਅਸੀਂ ਵੀ ਅੱਗੇ ਰਹਿਣਾ ਬਸ ਤੁਸੀਂ ਮਨ ਬਣਾ ਲਓ ਅਕਾਲੀ ਦੇ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਪੰਥ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜੋ ਕਰੋੜਪਤੀ ਬਣੇ ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣੇ ਹੈ ਜਿਹੜੇ ਇੱਥੇ ਤਰੱਕੀ ਕਰਾਈ ਲਿਆ ਕਾਲੀ ਦਰ ਤੇ ਕੀਤੀ ਆ ਉਹਦੇ ਕਰਕੇ ਬਣੇ ਹੈ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਫੋਟੇ ਵੀ ਆ ਇਹ ਜੰਦੀ ਇਹ ਸੈਗਰ ਜੋ ਨਾ ਜਾਂਦੋ ਪਿੰਡਾ ਜੋਰਾ ਜਾਂਦਾ ਕੁਝ ਜਿਵੇਂ ਸ਼ੁਰੂ ਇਹ ਸਾਰੀ ਅੰਦਰ ਅੰਦਰ ਇੱਧਰ ਉੱਪਰ ਉਹ ਜੀਡੀ ਰੋਡ ਤੋਂ ਬਾਹਰ ਵੀ ਨਾ ਗਈ ਜਾਣੀ ਇਹ ਇਧਰਲੇ ਪਿੰਡ ਨੇ ਇਧਰਲੇ ਵੀ 5-6 ਕਿਲੋਮੀਟਰ ਇਧਰ ਗਾਂ ਚਲੀ ਜਾਣੀਆਂ ਇਹ 24000 ਦੇ ਲਗਭਗ 23000 ਕੁ ਏਕੜ ਦੀ ਜਿਹੜੀ ਵਾਦੀ ਹੈ ਜਿਹੜੀ ਇਹਨਾਂ ਨੇ ਖਰੀਦਤਾ ਉਹ ਰੰਮਟਾ ਪਾਇਆ ਇਹ ਜ਼ਮੀਨਾਂ ਉਹ ਉਹਨੇ ਵੀ ਜਿਹੜੀਆਂ ਲੋਕਾਂ ਨੇ ਫਿਰਤੇ ਦੇਤਾ ਚੱਕ ਚੱਕ ਇਹਨਾਂ ਨੂੰ ਆਬਾਦ ਕੀਤਾ ਉਹ ਜ਼ਮੀਨਾਂ ਨੇ ਉਹ ਜ਼ਮੀਨਾਂ ਗਵੈਰ ਕਰ ਲੈਣਗੇ ਇਹ ਪਿੰਡ ਜਦੋਂ ਉੱਜੜ ਜਾਣਗੇ ਅਨੇਕਾਂ ਲੋਕ ਪਾਕਿਸਤਾਨ ਵਾਲਾ ਜਿਹੜਿਆ ਨਹੀਂ ਭਾੜਦੇ ਸਾਨੂੰ ਇੱਥੋਂ ਜਾਣ ਲੱਗੇ ਨੇ ਪੰਜਾਬ ਸਰਨਾ ਵੱਡੀ ਗੱਲ ਆ 4-5 ਲੱਖ ਪਲਾਟ ਬਣ ਜਾਣਾ ਜੀ ਇਹ ਤਾਂ 2000 ਆ 25 ਚੱਦਣਾ ਤੇ 2026 ਚ ਵੀ ਪੂਰਾ ਭਰਤੀ ਹੋਣਾ ਮੈਂ ਤੁਹਾਨੂੰ ਦੱਸਾਂਗਾ ਜਿੰਨੇ ਜਿੰਨੀ ਕੁਆਲਿਟੀ ਚ ਬਣ ਜਾਣਾ ਬਿਲਕੁਲ ਕਾਂਗਰਸ ਕਾ ਹੋਊਗਾ ਇੱਥੇ ਕੁਝ ਨਹੀਂ ਹੋਣਾ ਇਹ ਬਾਅਦ ਚ ਕੰਪਨੀ ਦੇਣ ਕੇ ਜਾਪੜੀਆਂ ਨੂੰ ਇਨਾਮ ਕਰਕੇ ਜਾਣ ਗਿਆ ਇਹ ਸਾਡੇ ਜਿਹੜੇ ਹੱਕ ਵੱਧ ਕੇ ਜਾਣਗੇ ਸੀ ਇਲਜਾ ਨਹੀਂ ਦੇ ਤੁਸੀਂ ਸਾਡਾ ਸਾਥ ਦਿਓ ਜੋ ਤੁਹਾਡਾ ਸਾਥ ਹੋਊਗਾ ਨਾ ਕਾਫੀ ਮਤਲਬ ਇਹ ਅਭੀ ਅਸੀਂ ਇੱਥੋਂ ਮੈਂ ਅੱਜ ਐਲਾਨ ਕਰਦਾ ਮੈਂ ਪ੍ਰੈਸ ਕਾਨਫਰੈਂਸ ਠੀਕ ਠੀਕ ਕਿ ਕਾਲੀਦਲ ਹੁਣ ਇੱਥੇ ਦੀ ਕਿਸਾਨਾਂ ਦੇ ਨਾਲ ਲੜੂਗਾ ਬੋਲੇ ਸੋਨਿਹਾਲ ਸੋਨਿਹਾਲ ਕਾਲੋ ਅਸੀਂ ਜ਼ਮੀਨ ਨਹੀਂ ਐਕਵਾਇਰ ਹੁੰਦੰਦੇ ਠੀਕ ਹੈ ਅੱਗੇ ਜਿਹੜੀ ਮੁਹੱਲੀ ਅੰਦਰ ਕਿਲਾ ਐਕਵਾਇਰ ਹੋਈ ਪਈ ਹੈ ਆਪਣੇ ਅ ਸ਼ੇਅਰਿੰਗ ਦੇ ਵਿੱਚ ਹਾਂਜੀ ਲੈਂਡ ਪੂਲਿੰਗ ਹਾਂਜੀ ਇਹ ਤਾਂ ਕੋਥਿਕ ਇੱਕ ਕਿਟਨੀ ਲੱਗੀ ਪੰਜ ਸਾਲ ਰੁਹੀ ਜਾਂਦੇ ਖੇਤਾਂ ਉੱਤੇ ਬਿਲਕੁਲ ਬਿਲਕੁਲ ਆ ਤਾਂ ਇਹਨੇ ਪੈਸਾ ਇਕੱਠਾ ਕਰਨ ਦਾ ਸਾਧਨ ਕੀਤਾ ਹੈ ਜਦੋਂ ਇੱਥੇ ਆ ਨੋਟੀਫਿਕੇਸ਼ਨ ਹੋ ਗਈ ਇੱਥੇ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਬਿਲਕੁਲ ਰਜਿਸਟਰੀ ਹੁਣ ਬੰਦ ਹੋ ਗਈ ਤਾਂ ਫਿਰ ਤੁਸੀਂ ਤੁਹਾਡੇ ਕੋਲੇ ਕੁਛ ਸਾਡੇ ਕੋਲੇ ਕੁਛ ਨਹੀਂ ਜੀ ਇੱਕ ਇੱਕ ਨਾ ਜੀ ਇਹ ਹੋਰ ਫਵਾੜ ਆ ਰਹੇ ਨੇ ਉਹ ਇਹ ਡਾ ਰਿਹਾ ਵੀ ਜੇ ਕਿਸੇ ਜ਼ਿਮੀਂਦਾਰ ਨੇ ਜ਼ਮੀਨ ਨਹੀਂ ਦੇਣੀ ਤਾਂ ਉਹ ਸਾਨੂੰ ਕੋਈ ਤਰਾ ਹੀ ਨਹੀਂ ਪਰ ਉਹਦੇ ਚ ਅਸੀਂ ਸੀਐਲਯੂ ਨਹੀਂ ਕਰਨਾ ਤੇ ਤਾਂ ਅਗਲੇ ਦਾ ਜਿਹੜਾ ਤਜਵੀਨ ਆ ਤਾਂ ਇਕੱਲੇ ਕਣਕ ਚਾਉਣਾ ਜੋਗੀ ਰਹਿ ਗਈ ਜਾਊ ਕਿੱਧਰ ਨੂੰ ਜੇ ਹੁਣ ਕਿਸੇ ਕੋਲ ਪੰਜ ਕਿੱਲੇ ਜ਼ਮੀਨ ਦੇ ਆ ਜੀ ਉਹ ਪੰਜ ਵੇਕੇ ਗਾਹਾਂ 50 ਬਣਾ ਲੈਂਦਾ ਉਹਦਾ ਜਰਾ ਪੰਜਾਂ ਜੋ ਗਏ ਰਹਿ ਗਿਆ ਇਸ ਦਾ ਮਾੜਾ ਜ਼ਿੰਮੇਵਾਰਤਾ ਨਹੀਂ ਢੁੜ ਜਾਊਗਾ ਜੀ ਲੈਣੀ ਕਿਉਂ ਸਾਡੀ ਹਾਂ ਗੱਲ ਲੈਣੀ ਇਹ ਇੱਥੇ ਕਾਂਗਰਸ ਕਾ ਕਿਉਂ ਉਗਾਉਣ ਫਸਲਾਂ ਕਿਉਂ ਨਾ ਉਗੜਦੇ ਨੇ ਬੀਨਤੀ ਹੈ ਸਾਰੇ ਪਿੰਡ ਵਾਲੇ ਬੈਠੇ ਆ ਗ੍ਰਾਮ ਹਲਕੇ ਦੇ ਵੀ ਲੱਗੇ ਗੁਰੂ ਕਾਇ ਸੱਜਣ ਜੀ ਕਾਟ ਕੇ ਫਤੇ ਬਰਾਉ ਵਾਇਕੂ ਜਿੱਤ ਦਾ ਖਾਲਸਾ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਪਿਛਲੇ ਇਲੈਕਸ਼ਨ ਬਹੁਤ ਵੱਡੀ ਗਲਤੀ ਕਰਕੇ ਉਹਨਾਂ ਦੇ ਗੱਲਾਂ ਜਾਗੇ ਜਿਨ੍ਹਾਂ ਬਾਰੇ ਆਪਾਂ ਨੂੰ ਕੋਈ ਪਤਾ ਵੀ ਨਹੀਂ ਸੀ ਕੋ ਹੈ ਕੌਣ ਅੱਜ ਹਾਲਾਤ ਪਿਛਲੇ ਸਾਡੇ 3 ਸਾਲ ਚ ਐਜੇ ਪੰਜਾਬ ਬਣ ਗਏ ਕਿਥੇ ਰਹਿਣਾ ਔਖਾ ਹੋ ਗਿਆ ਇੰਕਲ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਘਰ ਦਾ ਘਰ ਦਾ ਹੀ ਹੁੰਦਾ ਹੈ ਬਾਹਰਲੇ ਬਾਹਰ ਨੇ ਖਰੋਮੜੀ ਅਕਾਲੀ ਦਲ ਥੋਡੀ ਪਾਰਟੀ ਹੈ ਖੇਤਰ ਦੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਹੀ ਉਹ ਤੁਸੀਂ ਦੇਖੋ ਅਕਾਲੀ ਦਰਬੀ ਸਰਕਾਰ ਦੀ ਪੰਜਾਬ ਤੱਕੀ ਹੋਈ ਐ ਨਹੀਂ ਤਾਂ ਇੱਟ ਨਹੀਂ ਲੱਗੀ ਤੁਹਾਡੇ ਸਾਹਮਣੇ ਆ 10 ਸਾਲ ਆ ਪੰਜ ਸਾਲ ਕਾਂਗਰਸ ਦੇ ਇੱਕ ਇੱਟ ਨਹੀਂ ਲੱਗੀ ਹੁਣ ਆ ਪੰਜ ਸਾਲ ਆ ਖਰਾਬ ਹੋ ਗਏ ਦੇਖ ਲਓ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲਿਆ ਸੀ ਕੋਈ ਹਾਈਵੇ ਨਿਕਲ ਰਿਹਾ ਸੀ ਕਿਤੇ ਠੰਬਰ ਪ੍ਰਾਣ ਬਣਦੇ ਸੀ ਕਿਤੇ 에ਰਪੋਰਟ ਬਣਦੇ ਸੀ 8000 ਕਰਨ ਪੈਨਸ਼ਨ ਗਰੀਬ ਨੂੰ ਕਿਸਾਨ ਨੂੰ ਹਰ ਸੂਰਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਮਗਰਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 23 ਲੱਖ ਰੁਪਆ ਅਕਵਾਇਰ ਕਰਦੇ 24000 ਇੰਨਾ ਹੀ 20 25000 ਜ਼ਲੰਧਰ ਤੇ ਇੰਨਾ ਹੀ 20 25000 ਅੰਮ੍ਰਿਤਸਰ ਤੇ ਭਟਿੰਡੇ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧਗਿਆ ਤੇ ਚੈਂਪ ਨੇ ਦਿੱਲੀ ਚੰਡੀਗੜ ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਇਕੱਠੇ ਕਰਨੇ ਹਨ ਉਹਨਾਂ ਨੇ ਕਿਹਾ ਆਪਾਂ ਐਕੁਇਜ਼ੀਸ਼ਨ ਦਾ ਨੋਟਿਸ ਦੇ ਦਈਏ ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਹੈ ਉਹਨਾਂ ਨੇ ਆ ਵੀ ਕਹਿਤਾ ਜਿਨ੍ਹਾਂ ਨੇ ਬੈਂਕ ਡੇਟ ਤੇ ਸੀਐਲਓ ਦੇ ਐਪਲੀਕੇਸ਼ਨ ਲੈ ਲਾਂਗੇ ਜੀ ਵੀ ਆਪਾਂ ਜਿਹੜਾ ਕਰੋੜ ਰੁਪਇਆ ਦਾ ਉਪਰ ਕਿल्ले ਮਗਰ ਉਹਨਾਂ ਨੇ ਕਰੋੜ ਰੁਪਇਆ ਕਿੱਲਾ ਹੀ ਮਗਰ ਰੇਟ ਰੱਖਿਆ ਕੋਈ ਕਲੋਨੀ ਕੱਟਣਾ 70 ਕੇ ਕਿल्ले ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ ਕਰੋੜ ਪੈ ਕੇ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸਣਾ ਜਿਸ ਦਿਨ ਅ ਨੋਟਿਸ ਐਕ acquisition ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰਤ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ ਜਿਹੜੇ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜੋ ਦੀ ਖੇਡਦੇ ਨਹੀਂ ਮਤਲਬ ਆ ਤੁਹਾਡੀ ਜਮੀਨ ਕਿੱਥੇ ਭਾਵੇਂ ਕਰੋੜ ਰੁਪਈਆ ਸੀ 2 ਕਰੋੜ ਦੀ 20 ਲੱਖ ਦੀ ਬਣ ਜਾਣੀ ਹੈ ਮਾਤ ਨੂੰ ਇੱਕ ਗੱਲ ਦਿਨੋਂ ਕਹਿ ਕੇ ਜਾ ਰਹੇ ਤੇ ਬਚਨ ਦੇ ਰਹੇ ਆ ਕੁਛ ਮਰਜ਼ੀ ਹੋ ਜੇ ਤੁਹਾਡੀ ਜਮੀਨ ਦੀ ਕੁਆਰ ਹੋ ਮੰਨਦਾ ਮੈਂ ਅਕਾਲੀ ਦਲ ਥਰੂਪੀ ਪਾਰਟੀ ਹੈ ਅਸੀਂ ਲੜਨਾ ਹੈ ਕਿ ਕਿਹੜਾ ਚੋਰਾਂ ਦੇ ਖਿਲਾਫ ਅਕਾਲੀ ਦਲ ਨੂੰ ਤਕੜੇ ਕਰਦੇ ਹੋ ਥੋੜੀਆਂ 90% ਕੁਸ਼ਸ਼ੀਬਤਾ ਖਤਮ ਹੋ ਜਾਂਦੀ ਆ ਅਕਾਲੀ ਦਲ ਤਕੜੇ ਹੁੰਦੇ ਆ ਤੁਸੀਂ ਦੇਖ ਲਿਆ ਦਿੱਲੀ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਸੋਡੇ ਗੁਰੂ ਧਾਮਾਂ ਦੇ ਕਬਜ਼ਾ ਕਰਕੇ ਤਾਂ ਤਖਤੂਰ ਸਾਹਿਬ ਦੇ ਕਬਜ਼ਾ ਕਰਕੇ ਤਾਂ ਪੱਟਾ ਸਾਹਿਬ ਦੇ ਕਰਤਾ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲੱਗ ਪੜਾ ਕੇ ਕਬਜ਼ਾ ਕਰਕੇ ਹੁਣ ਐਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਆ ਜਿਹੜੇ ਇਹਨਾਂ ਨੇ ਗਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ ਆ ਸਾਰੇ ਏਜੰਸੀਆਂ ਦਾ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰ ਦਈਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਆ ਦਿੱਲੀ ਵਾਲੀ ਪਾਰਟੀਆਂ ਨਾਲ ਇਸ ਕਰਕੇ ਮੈਂ ਜਿਆਦਾ ਸਬੰਧ ਨਹੀਂ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਟਾ ਦੇ ਦਫ਼ਤਰ ਸਾਹਮਣੇ ਉਹਦੇ ਉਪਰ ਬਾਅਦ ਤੋਂ ਆਪਾਂ ਐਜੂਕੇਸ਼ਨ ਸ਼ੁਰੂ ਕਰਾਂਗੇ 29 ਤਰੀਕ ਦਸੂਜੇ ਲੁਧਿਆਣੇ ਗਲਾਟਾਂ ਦਾ ਅਫਸਰ ਜਿਮਾ ਬੇਨਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਹ ਥੋੜੀ ਲੜਾਈ ਲੜ ਰਹੇ ਆ ਮੈਂ ਤੁਹਾਨੂੰ ਇਹ ਨਹੀਂ ਦੱਸਦਾ ਜਦੋਂ ਦਾ ਮੈਂ ਹੈਗਾ ਜ਼ਮੀਰ ਨਹੀਂ ਜਾਣ ਦਿੰਦਾ ਤੁਹਾਡੀ ਕੋਈ ਪਰਚੀ ਬਾਕੀ ਗੱਲ ਹੋਰ ਹੈ ਆ ਡੇਢ ਸਾਲ ਚ ਕਾਲੀ ਜਰਦੀ ਸਰਕਾਰ ਲਿਆ ਦਿਓ ਵਾਪਸ ਤੁਹਾਡੇ ਕੇਰਿਆਂ ਦੀ ਖੁਸ਼ੀਆਂ ਲਿਆ ਦੂੰਗਾ ਦੁਨੀਆ ਕਾ ਆ ਜਿਹੜਾ ਤੁਹਾਡਾ ਬੁਲਾਇਆ ਕਿੱਥੋਂ ਕਿੱਧਰ ਗਿਆ ਆ ਸੌਫੇ ਦੋ ਦੋ ਬਾਈ ਜਿੰਦਾ ਰਹੇ ਉਹ ਆ ਪਾਰਕਾ ਪੁਰਕਾ ਬਾਈ ਬਣਾਈਆ ਮੈਂ ਇੱਥੇ ਪੈਸੇ ਪਰ ਕੋਈ ਲੋਕੀ ਐਜੇ ਜਿਨ੍ਹਾਂ ਦੇ ਪੈਰ ਭੁੱਲ ਜਾਂਦੇ ਸਾਰੀਆਂ ਚੀਜ਼ਾਂ ਜਿਹਦੇ ਚ ਮੈਂ ਆ ਜਾਂਦੀ ਐ ਮੈਂ ਇਟਾ ਵੱਡਾ ਮੈਂ ਪਾਰਟੀ ਤੋਂ ਵੱਡਾ ਐ ਮੈਨੂੰ ਦੱਸਣਾ ਚਾਹਣਾ ਐ ਸੁਖਵੀਰ ਸਿੰਘ ਬਾਦਲੀ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸਤਿ ਸ੍ਰੀ ਅਕਾਲ ਨਹੀਂ ਪਹੁੰਚਾ ਕਿਸ ਨੇ ਆ ਸਾਰੀ ਤਾਕਤ ਸ਼ਰੂਨੀ ਅਕਾਲੀ ਦਲ ਦੀ ਆ ਥੋਡੇ ਆ ਜਿਹੜੀ ਪਾਰਟੀ ਐ ਥੋਡੇ ਬਜ਼ੁਰਗਾਂ ਦੀ ਪਾਰਟੀ ਐ ਅਕਾਲੀ ਦੇ 10300 ਸਾਲ ਪੁਰਾਣੀ ਪਾਰਟੀ ਐ ਕੌਣ ਦੀ ਜਥੇਬੰਦੀ ਐ ਖਾਲਸਾ ਪੰਥ ਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਦੂਜੇ ਸਾਰੇ ਦਿੱਲੀ ਦੀਆਂ ਲੁਟੇਰੀਆਂ ਕੁੱਟੀਆਂ ਪਾਰਟੀਆਂ ਐ ਇਸ ਕਰਕੇ ਐਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਹੈ ਚਲੋ 10 ਸਾਲ ਠੱਗੀ ਵੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸਨੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਦਾ ਆਪਣੀ ਫੌਜ ਹਮ ਫਿਰ ਤੋਂ ਤਿਆਰ ਹੈ ਮੈਂ ਤਾਂ ਪਿੰਡਾ ਘੁੰਮਦਾ ਰਹਿਣਾ ਹੈ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਫਿਰ ਥੋੜੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਚ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਠੋੜੀ ਆਪਣੀ ਸਰਕਾਰ ਆ ਗਈ ਨਾਲ ਜਿਹੜੀ 34 ਕਰੋੜ ਦੀ 2 ਕਰੋੜ ਦੀ ਜਮੀਨ ਹੈ

ਬਸ ਤੁਸੀਂ ਮਨ ਬਣਾ ਲਓ ਅਕਾਲੀ ਰੰ ਨੂੰ ਤਗੜਾ ਕਰਨਾ ਹੈ ਤੇ ਗਦਰਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਇਹ ਵੱਡੇ ਬੰਦੇ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਮ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਕਾਲੀ ਦਰ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਤੇ ਮਾਂ ਪਾਪੀ ਨੂੰ ਭੁੱਲ ਜਾਂਦਾ ਉਹ ਇਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਦਾਖੇਰ ਹੋ ਜਾਓ ਤਗੜੇ ਹੋ ਜਾਓ ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ ਮੈਂ ਪਹਿਲੇ ਵੀ ਕਹਿ ਕੇ ਆਇਆ ਸੀ ਆਪਾਂ ਮੁਲਿਆ ਨੂੰ